ਹੁਣ ਆਪਾਂ ਗੱਲ ਕਰੀਏ mansa ਜਿਲ੍ਹੇ ਦੇ ਪਿੰਡ heerke ਦੇ ਇਤਿਹਾਸ ਬਾਰੇ ਵੀ ਇਸ ਪਿੰਡ ਦਾ ਨਾਮ heerke ਕਿਵੇਂ ਪਿਆ। ਤਾਂ ਇਹ ਪਿੰਡ ਆ ਜਿਹੜਾ, ਇਹ ਘੱਗਰ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਪਿੰਡ ਆ ਤੇ ਇਸ ਪਿੰਡ ਨੂੰ ਪੰਜਾਬ ਦਾ ਆਖਰੀ ਪਿੰਡ ਵੀ ਕਿਹਾ ਜਾਂਦਾ, ਕਿਉਂਕਿ ਇਸ ਪਿੰਡ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ। ਤੇ ਇਹ ਪਿੰਡ ਪਹਿਲਾਂ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ ਤੇ ਇਸ ਪਿੰਡ ਵਿੱਚ ਇੱਕ ਮੁਸਲਮਾਨ ਰਹਿੰਦਾ ਸੀ ਤੇ ਉਸ ਦੇ ਨਾਮ ਤੇ ਜਾਂ ਉਸ ਦੇ ਗੋਤ ਤੇ ਇਸ ਦਾ ਨਾਮ heerke ਪਿਆ ਸੀ, ਕਿਉਂਕਿ ਉਸ ਮੁਸਲਮਾਨ ਦਾ ਜਾਂ ਤਾਂ ਨਾਮ ਹੀਰ ਸੀ ਜਾਂ ਫਿਰ ਉਸ ਦਾ ਗੋਤ ਹੀਰ ਸੀ, ਇਸ ਕਰਕੇ ਉਹਦੇ ਨਾਮ ਤੇ ਇਸ ਪਿੰਡ ਦਾ ਨਾਮ heerke ਪਿਆ ਸੀ। ਪਰ ਇਹ ਸਾਰੇ ਮੁਸਲਮਾਨ ਜਦੋਂ 1947 ਦੀ ਵੰਡ ਹੋਈ ਆ, ਉਦੋਂ ਪਾਕਿਸਤਾਨ ਚਲੇ ਗਏ ਸੀ। ਪਰ ਹੁਣ ਇਸ ਪਿੰਡ ਵਿੱਚ ਬਹੁਤ ਘੱਟ ਘਰ ਨੇ ਜੋ ਮੁਸਲਮਾਨਾਂ ਦੇ ਨੇ। ਸੋ heerke ਪਿੰਡ ਦੇ ਇਸ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਤੇ heerke ਪਿੰਡ ਦੇ ਇਤਿਹਾਸ ਬਾਰੇ ਇਸ ਤੱਥ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਜਾਣਕਾਰੀ ਹੈ, ਉਹ ਵੀ ਸਾਨੂੰ ਜ਼ਰੂਰ ਸ਼ੇਅਰ ਕਰਿਓ ਜੀ।